waheguru ji ਕਾ Khalsa, waheguru ਜੀ ਕੀ ਫਤਿਹ।
ਜੈਤਸਰੀ ਮਹੱਲਾ ਚੌਥਾ। ਹੀਰਾ ਲਾਲ ਅਮੋਲਕ ਹੈ ਭਾਰੀ, ਬਿਨ ਗਾਹਕ ਮੀਕਾ ਕਾਖਾ। ਹੇ ਭਾਈ, ਪਰਮੇਸ਼ਰ ਦਾ ਨਾਮ ਹੀਰਿਆਂ ਤੇ ਲਾਲਾਂ ਨਾਲੋਂ ਵੀ ਭਾਰੀ, ਬਹੁਤਾ ਅਮੋਲਕ ਅਨਮੋਲ ਹੈ। ਬ੍ਰਹਮ ਗਿਆਨ ਰੂਪੀ ਹੀਰਾ, ਪ੍ਰੇਮ ਰੂਪੀ ਲਾਲ ਬੜਾ ਅਮੋਲਕ ਹੈ, ਪਰੰਤੂ ਤਨ ਮਨ ਧਨ ਦੇਣ ਵਾਲੇ ਅਧਿਕਾਰੀ ਰੂਪ ਗਾਹਕ ਖਰੀਦਦਾਰ ਤੋਂ ਬਗੈਰ ਕਾਖਾ ਕਹੀਏ ਕੱਖਾਂ ਦੇ ਵਿੱਚ ਮੀਕਾ ਮਿਲ ਰਿਹਾ ਹੈ। ਅਥਵਾ ਮਨੁੱਖਾ ਜਨਮ ਵੀ ਹੀਰਿਆਂ ਤੇ ਲਾਲਾਂ ਨਾਲੋਂ ਬਹੁਤ ਅਮੋਲਕ ਹੈ, ਜੋ ਪਰਮੇਸ਼ਰ ਦੇ ਨਾਮ ਖਰੀਦਣ ਤੋਂ ਬਗੈਰ ਮੀਕਾ ਇੱਕ ਕੱਖ ਦੇ ਮੁੱਲ ਦਾ ਜੀਵਨ ਹੈ। ਕੱਖਾਂ ਰੂਪ ਵਿਸ਼ਿਆਂ ਦੇ ਵਿੱਚ ਮੀਕਾ ਮਿਲਿਆ ਰਹਿੰਦਾ ਹੈ। ਰਤਨ ਗਾਹਕ ਗੁਰ ਸਾਧੂ ਦੇਖਿਓ, ਤਬ ਰਤਨ ਬਿਕਾਨੋ ਲਾਖਾ। ਜਦੋਂ ਸਤਿਗੁਰੂ ਸਾਹਿਬ ਜੀ ਨੇ ਤਨ ਮਨ ਧਨ ਅਰਪਣ ਵਾਲੇ ਸਾਧੂ ਸ੍ਰੇਸ਼ਟ ਅਧਿਕਾਰੀ ਨਾਮ ਰੂਪੀ ਬ੍ਰਹਮ ਰੂਪੀ ਰਤਨ ਦੇ ਗਾਹਕ ਖਰੀਦਣ ਵਾਲਿਆਂ ਨੂੰ ਵੇਖਿਆ, ਤਦੋਂ ਨਾਮ ਰੂਪੀ ਬ੍ਰਹਮ ਰੂਪੀ ਰਤਨ ਲੱਖਾਂ ਦਾ ਵਿਕ ਗਿਆ। ਤਦੋਂ ਉਸ ਅਧਿਕਾਰੀ ਨੇ ਵਾਚ ਅਰਥ ਦਾ ਤਿਆਗ ਕਰਕੇ ਲੱਖ ਅਰਥ ਸਰੂਪ ਦੀ ਪ੍ਰਾਪਤੀ ਰੂਪ ਲੱਖਾਂ ਦੀ ਕੀਮਤ ਵੱਟ ਲਈ। ਮੇਰਾ ਮਨ ਗੁਪਤ ਹੀਰ ਹਰ ਰਾਖਾ। ਹੇ ਭਾਈ, ਮੇਰਾ ਮੇਰੇ ਪਿਆਰੇ ਮਨ ਦੇ ਅੰਦਰ ਹੀ ਹਰ ਪਰਮੇਸ਼ਰ ਨੇ ਗਿਆਨ ਰੂਪੀ ਸਰੂਪ ਰੂਪੀ ਹੀਰਾ ਗੁਪਤ ਲੁਕੋ ਕੇ ਰੱਖਿਆ ਹੋਇਆ ਹੈ। ਮੇਰਾ ਮਨ ਗੁਪਤ ਹੀਰ ਹਰ ਰਾਖਾ। ਹੇ ਭਾਈ, ਮੇਰੇ ਪਿਆਰੇ ਮਨ ਦੇ ਅੰਦਰ ਹੀ ਪਰਮੇਸ਼ਰ ਨੇ ਗਿਆਨ ਰੂਪੀ ਸਰੂਪ ਰੂਪੀ ਹੀਰਾ ਗੁਪਤ ਲੁਕੋ ਕੇ ਰੱਖਿਆ ਹੋਇਆ ਹੈ। ਦੀਨ ਦਿਆਲ ਮਿਲਾਇਓ ਗੁਰ ਸਾਧੂ, ਗੁਰ ਮਿਲਿਐ ਹੀਰ ਪਰਾਖਾ ਰਹਾਉ। ਜਿਸ ਵੇਲੇ ਦੀਨ ਗਰੀਬਾਂ ਤੇ ਦਇਆ ਕਰਨ ਵਾਲੇ ਦਿਆਲੂ ਪਰਮੇਸ਼ਰ ਨੇ ਪੂਰਬਲੇ ਪੁੰਨਾਂ ਦੇ ਪ੍ਰੇਰੇ ਹੋਏ ਨੇ ਪੂਰਨ ਸਤਿਗੁਰਾਂ ਨੂੰ ਸਾਨੂੰ ਸ੍ਰੇਸ਼ਟ ਅਧਿਕਾਰੀ ਜਾਣ ਕੇ ਮਿਲਾਇਆ, ਤਾਂ ਸਤਿਗੁਰਾਂ ਦੇ ਨਾਲ ਮਿਲਣੇ ਕਰਕੇ ਅਸੀਂ ਨਾਮ ਰੂਪੀ ਸੱਚ ਆਨੰਦ ਸਰੂਪ ਰੂਪੀ ਹੀਰੇ ਨੂੰ ਪਰਾਖਾ ਪਰਖ ਲਿਆ। ਜਿਵੇਂ ਜੌਹਰੀ ਤੋਂ ਹੀਰਾ ਪਰਖਾਈਦਾ ਹੈ, ਤਿਵੇਂ ਗੁਰਾਂ ਦੇ ਮਿਲਣੇ ਕਰਕੇ ਆਤਮਿਕ ਸਰੂਪ ਰੂਪੀ ਹੀਰੇ ਨੂੰ ਪਰਖ ਲਿਆ ਰਹਾਉ। ਬਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਹਨ। ਮਨਮੁਖ ਕੋਠੀ ਅਗਿਆਨ ਅੰਧੇਰਾ, ਤਿਨ ਘਰ ਰਤਨ ਨ ਲਾਖਾ।
ਜਿਨ੍ਹਾਂ ਮਨ ਦੇ ਪਿੱਛੇ ਤੁਰਨ ਵਾਲੇ ਪੁਰਖਾਂ ਦੇ ਬੁੱਧੀ ਰੂਪ ਅੰਤঃਕਰਨ ਰੂਪੀ ਕੋਠੜੀ ਦੇ ਅੰਦਰ ਅਗਿਆਨ ਦਾ ਹਨੇਰਾ ਪਿਆ ਹੋਇਆ ਹੈ, ਉਹਨਾਂ ਨੇ ਆਪਣੇ ਅੰਤঃਕਰਨ ਰੂਪੀ ਘਰ ਵਿੱਚ ਨਾਮ ਬ੍ਰਹਮ ਰੂਪੀ ਰਤਨ ਨੂੰ ਲਾਖਾ ਲਖਿਆ ਭਾਵ ਜਾਣਿਆ ਨਹੀਂ ਹੈ। ਤੇ ਊਜੜ ਭਰਮ ਮੋਏ ਗਾਵਾਰੀ, ਮਾਇਆ ਭੁਅੰਗ ਬਿਖ ਚਾਖਾ। ਕਿਉਂਕਿ ਉਹਨਾਂ ਮਨਮੁਖਾਂ ਨੇ ਮਾਇਆ ਰੂਪੀ ਭੁਅੰਗ ਸਪਣੀ ਦੀ ਵਿਸ਼ਿਆਂ ਰੂਪੀ ਬਿਖ ਜ਼ਹਿਰ ਨੂੰ ਚਾਖਾ ਖਾਧਾ ਹੈ, ਇਸੇ ਲਈ ਉਹ ਗਾਵਾਰੀ ਬੇਸਮਝ ਸੰਸਾਰ ਰੂਪੀ ਉਜਾੜ ਵਿੱਚ ਪਏ ਹੋਏ ਜੂਨਾਂ ਵਿੱਚ ਭਰਮਦੇ ਭਰਮਦੇ ਮੋਏ ਮਰ ਰਹੇ ਹਨ। ਹਰ ਹਰ ਸਾਧ ਮੇਲੋ ਜਨ ਨੀਕੇ, ਹਰ ਸਾਧੂ ਸਰਣ ਹਮ ਰਾਖਾ। ਸਤਿਗੁਰੂ ਕਿਰਪਾ ਕਰ ਰਹੇ ਹਨ, ਹੇ ਹਰ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਹਰ ਪਰਮੇਸ਼ਰ ਜੀ, ਸਾਨੂੰ ਆਪ ਜੀ ਦੀ ਨੀਕੇ ਚੰਗੀ ਭਾਵ ਪ੍ਰੇਮਾ ਭਗਤੀ ਕਰਨ ਵਾਲੇ ਸ੍ਰੇਸ਼ਟ ਮਹਾਤਮਾ ਦੀ ਸੰਗਤ ਨਾਲ ਮੇਲਣਾ ਕਰੋ ਅਤੇ ਹੇ ਹਰ ਹਰੀ ਹਮ ਸਾਨੂੰ ਸ੍ਰੇਸ਼ਟ ਗੁਰਾਂ ਦੀ ਸ਼ਰਨ ਓਟ ਵਿੱਚ ਰੱਖਣਾ ਕਰੋ। ਹਰ ਅੰਗੀਕਾਰ ਕਰੋ ਪ੍ਰਭ ਸੁਆਮੀ, ਹਮ ਪਰੇ ਭਾਗ ਤੁਮ ਪਾਖਾ। ਹੇ ਸਰਬ ਕੇ ਸੁਆਮੀ ਮਾਲਕ, ਪਾਪਾਂ ਦੇ ਹਰ ਹਾਰਕ ਪ੍ਰਭ ਪਰਮੇਸ਼ਰ ਜੀ, ਆਪ ਜੀ ਸਾਡਾ ਅੰਗੀਕਾਰ ਪੱਖ ਕਰੋ, ਸਾਨੂੰ ਅੰਗੀਕਾਰ ਗ੍ਰਹਿਣ ਕਰੋ, ਕਿਉਂਕਿ ਅਸੀਂ ਸੰਸਾਰ ਦੇ ਧੜਿਆਂ ਵੱਲੋਂ ਭਾਗ ਦੌੜ ਕੇ ਤੁਹਾਡੀ ਸ਼ਰਨ ਵਿੱਚ ਪਏ ਹੋਏ ਹਾਂ। ਜਿਹਵਾ ਕਿਆ ਗੁਣ ਆਖ ਵਖਾਣੈ, ਤੁਮ ਵੱਡ ਅਗਮ ਵੱਡ ਪੁਰਖਾ। ਹੇ ਪਰਮੇਸ਼ਰ ਜੀ, ਮੈਂ ਆਪਣੀ ਇੱਕ ਜਿਹਵਾ ਜ਼ੁਬਾਨ ਦੇ ਨਾਲ ਆਪ ਜੀ ਦੇ ਕਿਹੜੇ ਕਿਹੜੇ ਗੁਣ ਕਹਿ ਕੇ ਕਥਨ ਕਰਾਂ, ਕਿਉਂਕਿ ਤੁਸੀਂ ਬ੍ਰਹਮਾ ਵਿਸ਼ਨੂੰ ਆਦਿ ਵੱਡਿਆਂ ਤੋਂ ਵੀ ਵੱਡੇ ਅਗੰਮ ਪੁਰਖ ਹੋ, ਵੱਡਿਆਂ ਪੁਰਖਾਂ ਤੋਂ ਵੀ ਵੱਡੇ ਪੁਰਖਾ ਪੂਰਨ ਹੋ। ਜਨ ਨਾਨਕ ਹਰ ਕਿਰਪਾ ਧਾਰੀ, ਪਾਖਾਨ ਡੁੱਬਤ ਹਰ ਰਾਖਾ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਹਰ ਪਰਮੇਸ਼ਰ ਜੀ, ਜਿਨ੍ਹਾਂ ਗੁਰਮੁਖ ਜਨਾਂ ਉੱਤੇ ਆਪ ਜੀ ਨੇ ਕਿਰਪਾ ਦਇਆ ਦ੍ਰਿਸ਼ਟੀ ਧਾਰਨ ਕੀਤੀ ਹੈ, ਉਹਨਾਂ ਨੂੰ ਪਾਪਾਂ ਦੇ ਭਾਰ ਕਰਕੇ ਪਾਖਾਨ ਪੱਥਰ ਦੀ ਨਿਆਈਂ ਡੁੱਬ ਰਿਹਾਂ ਨੂੰ, ਪਾਪਾਂ ਰੂਪੀ ਪੱਥਰਾਂ ਕਰਕੇ ਡੁੱਬਦਿਆਂ ਨੂੰ, ਪੱਥਰ ਵਾਂਗੂ ਕਠੋਰ ਚਿੱਤ ਵਾਲਿਆਂ ਨੂੰ ਪਦਾਰਥਾਂ ਰੂਪੀ ਪਾਣੀ ਵਿੱਚ ਡੁੱਬਦਿਆਂ ਨੂੰ ਰੱਖ ਲਿਆ ਹੈ। ਜੈਤਸਰੀ ਮਹੱਲਾ ਚੌਥਾ। ਜਿਸ ਵਕਤ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਸਰਬ ਜੀਆਂ ਦੀ ਕਲਿਆਣ ਕਰਨ ਵਾਸਤੇ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਗੋਇੰਦਵਾਲ ਸਾਹਿਬ ਪੁੱਜੇ, ਤਾਂ ਉੱਥੇ ਜੋ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੀ ਕਿਰਪਾ ਦੇ ਪਾਤਰ ਭੱਲਿਆਂ ਦੀ ਵੰਸ਼ ਦਾ ਪਰਿਵਾਰ ਸੀ, ਉਹਨਾਂ ਨੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਸਾਨੂੰ ਆਪਣੇ ਔਗਣਾਂ ਨੂੰ ਮਿਟਾਉਣ ਵਾਸਤੇ ਤੇ ਗੁਣ ਧਾਰਨ ਲਈ ਕਿਸ ਪ੍ਰਕਾਰ ਬੇਨਤੀ ਕਰਨੀ ਚਾਹੀਦੀ ਹੈ। ਤਾਂ ਸੁਣ ਕਰਕੇ ਸਤਿਗੁਰੂ ਜੀ ਪਰਮ ਉਪਦੇਸ਼ ਦਿੰਦਿਆਂ ਸ਼ਬਦ ਉਚਾਰਨ ਕਰਕੇ ਬੇਨਤੀ ਕਰਨ ਦਾ ਢੰਗ ਦੱਸਦੇ ਹਨ। ਹਮ ਬਾਰਕ ਕਛੂ ਨ ਜਾਣਹਿ ਗਤ ਮਿਤ, ਤੇਰੇ ਮੂਰਖ ਮੁਗਧ ਇਆਨਾ। ਹੇ ਪਰਮੇਸ਼ਰ ਜੀ, ਹਮ ਅਸੀਂ ਤੇਰੇ ਬਾਰਕ ਬੱਚਿਆਂ ਦੀ ਨਿਆਈ ਹਾਂ, ਤੇਰੀ ਗਤ ਪ੍ਰਾਪਤੀ ਦੀ ਮਿਤ ਮਰਿਆਦਾ ਕਛੂ ਕਹੀਏ ਕੁਝ ਵੀ ਨਹੀਂ ਜਾਣਦੇ ਹਾਂ, ਕਿਉਂਕਿ ਅਸੀਂ ਤੁਹਾਡੇ ਸਰੂਪ ਸ਼ਾਸਤਰ ਗਿਆਤ ਤੋਂ ਰਹਿਤ ਹੋਣੇ ਕਰਕੇ ਮੂਰਖ ਵਿਵਹਾਰਕ ਗਿਆਤ ਤੋਂ ਰਹਿਤ ਮੁਗਧ ਬੇਸਮਝ ਤੇ ਪਰਮਾਰਥ ਗਿਆਤ ਤੋਂ ਵੀ ਇਆਨੇ ਅਗਿਆਤ ਹੋਣ ਕਰਕੇ ਅਗਿਆਨੀ ਹਾਂ। ਹਰ ਕਿਰਪਾ ਧਾਰ ਦੀਜੈ ਮਤ ਊਤਮ, ਕਰ ਲੀਜੈ ਮੁਗਧ ਸਿਆਨਾ। ਹੇ ਹਰ ਪਰਮੇਸ਼ਰ ਜੀ, ਆਪ ਜੀ ਕਿਰਪਾ ਦਇਆ ਦ੍ਰਿਸ਼ਟੀ ਧਾਰਨ ਕਰਕੇ ਸਾਨੂੰ ਆਤਮਿਕ ਪ੍ਰਾਪਤੀ ਵਾਲੀ ਊਤਮ ਸ੍ਰੇਸ਼ਟ ਮਤ ਬੁੱਧੀ ਦੇਵੋ ਅਤੇ ਮੈਨੂੰ ਸ਼ਾਸਤਰ ਗਿਆਤ ਵੱਲੋਂ ਮੂਰਖ ਨੂੰ ਪਰਮਾਰਥ ਵੱਲ ਸਿਆਣਾ ਸੁਜਾਨ ਸਿਆਣਾ ਕਰ ਲਵੋ, ਕਿਉਂਕਿ ਮੇਰਾ ਮਨ ਆਲਸੀਆ ਉਗਲਾਨਾ। ਮੇਰਾ ਤੋਂ ਭਾਵ ਸਾਡਾ ਮਨ ਹਿਰਦਾ ਤੇਰੇ ਸਿਮਰਨ ਵੱਲੋਂ ਆਲਸੀਆ ਦਲਿੱਦਰ ਕਰਦਾ ਹੈ ਅਤੇ ਅਵਿਦਿਆ ਦੀ ਨੀਂਦ ਵਿੱਚ ਉਗਲਾਨਾ ਉਨੀਂਦਰਾ ਉਂਘਦਾ ਰਹਿੰਦਾ। ਸਾਡੇ ਮਨ ਦੀ ਹਾਲਤ ਹੈ ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਉਦੋਂ ਤਾਂ ਪਾਸੇ ਵੱਟ ਵੱਟ ਕੇ ਪਾਸੇ ਲੈ ਲੈ ਕੇ ਸੌਂਦਾ ਹੈ, ਕਦੇ ਪੁੱਠਾ ਹੁੰਦਾ ਹੈ, ਕਦੇ ਸਿੱਧਾ ਹੁੰਦਾ ਹੈ, ਜਦੋਂ ਨਾਮ ਦਾ ਵੇਲਾ ਹੈ। ਹਰ ਹਰ ਆਨ ਮਿਲਾਇਓ ਗੁਰ ਸਾਧੂ, ਮਿਲ ਸਾਧੂ ਕਪਟ ਖੁਲਾਨਾ ਰਹਾਉ। ਹੇ ਹਰ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਜੀ, ਜਦੋਂ ਸਾਨੂੰ ਆਪ ਜੀ ਨੇ ਤੁਹਾਡਾ ਨਾਮ ਜਪਣ ਵਾਲੇ ਸ੍ਰੇਸ਼ਟ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੇ ਕੋਲ ਆਨ ਲਿਆ ਕੇ ਮੇਲਣਾ ਕੀਤਾ, ਤਾਂ ਸ੍ਰੇਸ਼ਟ ਗੁਰਾਂ ਦੀ ਸੰਗਤ ਵਿੱਚ ਮਿਲ ਕੇ ਪੰਜ ਕੋਸ਼ਾਂ ਰੂਪੀ ਕਪਟ ਕਵਾੜ ਖੁਲਾਨਾ ਕਹੀਏ ਖੁੱਲ੍ਹ ਗਏ ਹਨ। ਰਹਾਉ। ਗੁਰ ਖਿਨ ਖਿਨ ਪ੍ਰੀਤ ਲਗਾਵੋ ਮੇਰੇ ਹੀਅਰੈ, ਮੇਰੇ ਪ੍ਰੀਤਮ ਨਾਮ ਪਰਾਨਾ। ਹੇ ਗੁਰ ਸਤਿਗੁਰੂ ਜੀ, ਮੇਰੇ ਹੀਅਰੈ ਹਿਰਦੇ ਵਿੱਚ ਛਿਨ ਛਿਨ ਕਾਲ ਰਤੀ ਰਤੀ ਕਾਲ ਵਿੱਚ ਨਾਮ ਦੀ ਪ੍ਰੀਤ ਲਗਨ ਲਗਾਉਣਾ ਕਰੋ, ਕਿਉਂਕਿ ਮੇਰੇ ਪ੍ਰੀਤਮ ਪਿਆਰੇ ਪਰਮੇਸ਼ਰ ਦਾ ਨਾਮ ਹੀ ਮੇਰੇ ਪ੍ਰਾਣਾਂ ਦਾ ਆਸਰਾ, ਪਿਆਰੇ ਨਾਮ ਨੂੰ ਹੀ ਪ੍ਰਾਨਾ ਪਛਾਣਿਆ ਹੈ।
ਬਿਨ ਨਾਵੈ ਮਰ ਜਾਈਐ ਮੇਰੇ ਠਾਕੁਰ, ਜਿਉ ਅਮਲੀ ਅਮਲ ਲੁਭਾਨਾ। ਹੇ ਮੇਰੇ ਠਾਕੁਰ ਸੁਆਮੀ ਜੀ, ਆਪ ਜੀ ਦੇ ਨਾਮ ਜਪੇ ਤੋਂ ਬਗੈਰ ਮਰ ਹੀ ਜਾਈਦਾ ਹੈ। ਜਿਵੇਂ ਅਮਲੀ ਨਸ਼ਈ ਪੁਰਖ ਨਸ਼ੇ ਵਿੱਚ ਹੀ ਲੁਭਾਨਾ ਲੁਭਾਏ ਮਾਰ ਹੋਇਆ ਰਹਿੰਦਾ, ਜਿਵੇਂ ਅਮਲੀ ਨੂੰ ਅਮਲ ਖਾਧੇ ਤੋਂ ਬਗੈਰ ਚੈਨ ਨਹੀਂ ਨਾ ਆਉਂਦਾ, ਉਸੇ ਪ੍ਰਕਾਰ ਨਾਮ ਜਪੇ ਤੋਂ ਬਗੈਰ ਰਿਹਾ ਨਹੀਂ ਜਾਂਦਾ। ਜਿਨ ਮਨ ਪ੍ਰੀਤ ਲੱਗੀ ਹਰ ਕੇਰੀ, ਤਿਨ ਧੁਰ ਭਾਗ ਪੁਰਾਨਾ। ਹੇ ਹਰ ਪਰਮੇਸ਼ਰ, ਜਿਨ ਜਿਨ੍ਹਾਂ ਦੇ ਮਨ ਹਿਰਦੇ ਵਿੱਚ ਆਪ ਜੀ ਦੀ ਪ੍ਰਾਪਤੀ ਦੀ ਪ੍ਰੀਤ ਲੱਗੀ ਹੈ, ਉਹਨਾਂ ਦੇ ਧੁਰ ਆਦਿ ਤੋਂ ਹੀ ਪੁਰਾਣਾ ਪੁਰਾਤਨ ਭਾਗ ਲੇਖ ਪੁੰਨ ਕਰਮ ਕਰੇ ਹੋਏ ਹਨ। ਤਿਨ ਹਮ ਚਰਨ ਸਰੇਵਹਿ ਖਿਨ ਖਿਨ, ਜਿਨ ਹਰ ਮੀਠ ਲਗਾਨਾ। ਹੇ ਪਰਮੇਸ਼ਰ ਜੀ, ਉਹਨਾਂ ਗੁਰਮੁਖ ਜਨਾਂ ਦੇ ਚਰਨਾਂ ਦਾ ਹਮ ਅਸੀਂ ਛਿਨ ਛਿਨ ਭਾਵ ਰਤੀ ਰਤੀ ਕਾਲ ਵਿੱਚ ਸਰੇਵਹਿ ਸੇਵਨ ਕਰਦੇ ਹਾਂ। ਹੇ ਹਰ ਪਰਮੇਸ਼ਰ, ਜਿਨ੍ਹਾਂ ਨੂੰ ਤੁਹਾਡਾ ਨਾਮ ਮਿੱਠਾ ਲਗਾਨਾ ਲੱਗ ਆਇਆ ਹੈ, ਭਾਵ ਤੁਹਾਡੇ ਨਾਮ ਨੂੰ ਗੰਨੇ ਦੀ ਨਿਆਈ ਮਿੱਠਾ ਜਾਣ ਕੇ ਗਾਉਣਾ ਕੀਤਾ ਹੈ। ਹਰ ਹਰ ਕਿਰਪਾ ਧਾਰੀ ਮੇਰੈ ਠਾਕੁਰ, ਜਨ ਬਿਛਰਿਆ ਚਿਰੀ ਮਿਲਾਨਾ। ਹੇ ਹਰ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ, ਪਾਪਾਂ ਦੇ ਹਰ ਹਾਰਕ ਮੇਰੇ ਠਾਕੁਰ ਸੁਆਮੀ ਪਰਮੇਸ਼ਰ ਜੀ, ਜਿਨ੍ਹਾਂ ਤੇ ਆਪ ਜੀ ਨੇ ਕਿਰਪਾ ਦਇਆ ਦ੍ਰਿਸ਼ਟੀ ਧਾਰੀ ਹੋਈ ਹੈ, ਭਾਵ ਕੀਤੀ ਹੈ, ਉਹਨਾਂ ਚਿਰੀ ਚਿਰਾਂ ਦੇ ਵਿਛੜਿਆਂ ਭਗਤ ਜਨਾਂ ਨੂੰ ਤੂੰ ਆਪਣੇ ਸਰੂਪ ਨਾਲ ਮਿਲਾ ਲਿਆ ਹੈ। ਧੰਨ ਧੰਨ ਸਤਿਗੁਰ ਜਿਨ ਨਾਮ ਦ੍ਰਿੜਾਇਆ, ਜਨ ਨਾਨਕ ਤਿਸ ਕੁਰਬਾਨਾ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਹਰ ਪਰਮੇਸ਼ਰ ਜੀ, ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ, ਧੰਨ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ, ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ, ਜਿਨ੍ਹਾਂ ਸਤਿਗੁਰਾਂ ਨੇ ਮੈਨੂੰ ਤੇਰਾ ਅੰਮ੍ਰਿਤ ਨਾਮ ਦ੍ਰਿੜ ਕਰਵਾਇਆ ਹੈ, ਮੈਂ ਜਨ ਦਾਸ ਉਸ ਸਤਿਗੁਰਾਂ ਤੇਰੇ ਨਾਮ ਤੋਂ ਕੁਰਬਾਨਾ ਬਲਿਹਾਰ ਜਾਂਦਾ ਹਾਂ। ਜੈਤਸਰੀ ਮਹੱਲਾ ਚੌਥਾ। ਸਤਿਗੁਰ ਸਾਜਨ ਪੁਰਖ ਵਡ ਪਾਇਆ, ਹਰ ਰਸਕ ਰਸਕ ਫਲ ਲਾਗਬਾ। ਹੇ ਭਾਈ, ਜੋ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਇਸ ਲੋਕ ਤੇ ਪਰਲੋਕ ਦੇ ਸੱਜਣ ਪੁਰਖ, ਕਿਉਂਕਿ 18 ਪ੍ਰਕਾਰ ਦੇ ਨਰਕ ਮੰਨੇ ਹਨ, ਉਹਨਾਂ ਵਿੱਚੋਂ ਇੱਕ ਪੂ ਨਾਮੇ ਨਰਕ ਵੀ ਹੈ। ਸੋ ਪੂ ਨਾਮੇ ਨਰਕ ਆਦਿਕ ਤੋਂ ਰੱਖ ਰੱਖਿਆ ਕਰਨ ਵਾਲੇ ਹਨ। ਉਹਨਾਂ ਵੱਡ ਵੱਡੇ ਸਤਿਗੁਰਾਂ ਨੂੰ ਪਾਉਣਾ ਕੀਤਾ ਹੈ। ਜੋ ਸਤਿਗੁਰੂ ਪਰਮੇਸ਼ਰ ਦੇ ਨਾਮ ਰਸ ਦੇ ਰਸੀਏ ਹਨ, ਜੋ ਰਸੀਏ ਸਤਿਗੁਰੂ ਜੀ ਹਰੀ ਨਾਮ ਦੇ ਪ੍ਰੇਮੀ ਹਨ, ਉਹਨਾਂ ਸਤਿਗੁਰਾਂ ਨੇ ਹੀ ਸਾਡੇ ਚਿੱਤ ਨੂੰ ਨਾਮ ਦੇ ਵਿੱਚ ਰਸਾ ਦਿੱਤਾ ਹੈ, ਜਿਸ ਕਰਕੇ ਹੁਣ ਸਾਨੂੰ ਵਿਸ਼ੇਸ਼ ਕਰਕੇ ਬ੍ਰਹਮ ਗਿਆਨ ਰੂਪੀ ਫਲ ਲਾਗਬਾ ਲੱਗ ਗਿਆ ਹੈ।
ਮਾਇਆ ਭੁਯੰਗ ਗਰਸਿਓ ਹੈ ਪ੍ਰਾਣੀ, ਗੁਰ ਬਚਨੀ ਬਿਸ ਹਰ ਕਾਢਬਾ। ਇਹ ਪ੍ਰਾਣਾਧਾਰੀ ਜੀਵ ਮਾਇਆ ਰੂਪੀ ਭੁਯੰਗ ਸੱਪਣੀ ਦੇ ਪਕੜੇ ਹੋਏ ਹਨ, ਗਰਸੇ ਹੋਏ ਹਨ। ਪਾਤਸ਼ਾਹ ਫਰਮਾਉਂਦੇ, ਪਰੰਤੂ ਜਿਨ੍ਹਾਂ ਨੇ ਸਤਿਗੁਰਾਂ ਦੇ ਬਚਨੀ ਉਪਦੇਸ਼ ਦੁਆਰਾ ਹਰ ਪਰਮੇਸ਼ਰ ਦੇ ਨਾਮ ਨੂੰ ਕਮਾਉਣਾ ਕੀਤਾ, ਉਹਨਾਂ ਦੀ ਹਰੀ ਨਾਮ ਨੇ ਵਿਸ਼ੇਸ਼ ਕਰਕੇ ਅੰਦਰੋਂ ਵਿਸ਼ਿਆਂ ਦੀ ਬਿਸ ਜ਼ਹਿਰ ਨੂੰ ਬਾਹਰ ਕੱਢ ਦਿੱਤਾ ਹੈ। ਮੀਰਾ ਮਨ RAM ਨਾਮ ਰਸ ਲਾਗਬਾ। ਗੁਰਾਂ ਦੀ ਕਿਰਪਾ ਦੁਆਰਾ ਸਾਡਾ ਮਨ ਹਿਰਦਾ ਵੀ ਵਿਸ਼ੇਸ਼ ਕਰਕੇ ਪਰਮੇਸ਼ਰ ਦੇ ਨਾਮ ਦੇ ਰਸ ਪ੍ਰੇਮ ਵਿੱਚ ਲਾਗਬਾ ਲੱਗ ਗਿਆ ਹੈ। ਹਰ ਕੀਏ ਪਤਿਤ ਪਵਿੱਤਰ ਮਿਲ ਸਾਧ ਗੁਰ, ਹਰ ਨਾਮੈ ਹਰ ਰਸ ਚਾਖਬਾ ਰਹਾਉ। ਸਾਧ ਸ੍ਰੇਸ਼ਟ ਸਤਿਗੁਰਾਂ ਦੇ ਨਾਲ ਮਿਲਾ ਕਰਕੇ ਪਰਮੇਸ਼ਰ ਨੇ ਪਤਿਤ ਪਾਪੀ ਵੀ ਪਵਿੱਤਰ ਕਰ ਦਿੱਤੇ ਹਨ, ਜਿਹੜੇ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦੇ ਨਾਮ ਰਸ ਨੂੰ ਵਿਸ਼ੇਸ਼ ਕਰਕੇ ਚਾਖਬਾ ਚੱਖਦੇ ਹਨ। ਰਹਾਉ ਬਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਆ। ਧੰਨ ਧੰਨ ਵਡਭਾਗ ਮਿਲਿਓ ਗੁਰ ਸਾਧੂ, ਮਿਲ ਸਾਧੂ ਲਿਵ ਉਨ ਮਨ ਲਾਗਬਾ। ਉਹ ਵੱਡਿਆਂ ਭਾਗਾਂ ਵਾਲੇ ਧੰਨਤਾ ਦੇ ਯੋਗ ਹਨ। ਉਹਨਾਂ ਵੱਡਿਆਂ ਭਾਗਾਂ ਵਾਲਿਆਂ ਦੀ ਸੰਸਾਰ ਵਿੱਚ ਧੰਨ ਧੰਨ ਹੁੰਦੀ ਹੈ, ਜੈ ਜੈਕਾਰ ਹੁੰਦੀ ਹੈ, ਜਿਨ੍ਹਾਂ ਨੂੰ ਸ੍ਰੇਸ਼ਟ ਸਤਿਗੁਰੂ ਜੀ ਮਿਲੇ ਹਨ, ਕਿਉਂਕਿ ਸ੍ਰੇਸ਼ਟ ਸਤਿਗੁਰਾਂ ਨਾਲ ਮਿਲ ਕੇ ਉਹਨਾਂ ਦੀ ਲਿਵ ਬਿਰਤੀ ਵਿਸ਼ੇਸ਼ ਕਰਕੇ ਉਨ ਮਨ ਤੁਰੀਆ ਅਵਸਥਾ ਵਿੱਚ ਲਾਗਬਾ ਲੱਗ ਗਈ ਹੈ। ਤ੍ਰਿਸ਼ਨਾ ਅਗਨ ਬੁਝੀ ਸਾਥ ਪਾਈ, ਹਰ ਨਿਰਮਲ ਨਿਰਮਲ ਗੁਣ ਗਾਇਬਾ। ਉਹਨਾਂ ਦੀ ਤ੍ਰਿਸ਼ਨਾ ਰੂਪੀ ਅੱਗ ਨਾਮ ਰੂਪੀ ਜਲ ਨਾਲ ਬੁਝ ਗਈ ਤੇ ਆਤਮਿਕ ਸ਼ਾਂਤੀ ਪਾ ਲਈ ਹੈ, ਕਿਉਂਕਿ ਉਹਨਾਂ ਨੇ ਨਿਰਮਲ ਉੱਜਲ ਪਰਮੇਸ਼ਰ ਦੇ ਉੱਜਲ ਨਿਰਮਲ ਗੁਣਾਂ ਨੂੰ ਵਿਸ਼ੇਸ਼ ਕਰਕੇ ਗਾਇਬਾ ਭਾਵ ਗਾਉਣਾ ਕੀਤਾ ਹੈ। ਹਰ ਨਿਰਮਲ ਨਿਰਮਲ ਗੁਣ ਗਾਇਬਾ, ਉੱਜਲ ਗੁਣਾਂ ਨੂੰ ਗਾਉਣੇ ਕਰਕੇ ਉੱਜਲ ਸਰੂਪ ਪਰਮੇਸ਼ਰ ਦੀ ਪ੍ਰਾਪਤੀ ਕੀਤੀ ਹੈ। ਤਿਨ ਕੇ ਭਾਗ ਖੀਨ ਧੁਰ ਪਾਏ, ਜਿਨ ਸਤਿਗੁਰ ਦਰਸ ਨ ਪਾਏਬਾ। ਉਹਨਾਂ ਦੇ ਧੁਰ ਆਦਿ ਤੋਂ ਹੀ ਖੀਨ ਨਾਸ਼ਵੰਤ ਖੀਨ ਮੰਦ ਭਾਗ ਕਰਮ ਪਾਏ ਹੋਏ ਸਮਝੋ, ਜਿਨ੍ਹਾਂ ਨੇ ਮਨੁੱਖਾ ਜਨਮ ਪਾ ਕੇ ਵਿਸ਼ੇਸ਼ ਕਰਕੇ ਸਤਿਗੁਰੂ ਸਾਹਿਬ ਜੀ ਦੇ ਦਰਸ਼ਨ ਨਹੀਂ ਪਾਏ ਬਾ ਪਾਉਣੇ ਕੀਤੇ। ਤੇ ਦੂਜੈ ਪਾਇ ਪਵਹਿ ਗਰਭ ਜੋਨੀ, ਸਭ ਬਿਰਥਾ ਜਨਮ ਤਿਨ ਜਾਏਬਾ।
ਤੇ ਕਹੀਏ ਉਹ ਦਵੈਤ ਭਾ ਕਰਕੇ ਮਾਤਾ ਦੇ ਗਰਭ ਪੇਟ ਦੁਆਰਾ 84 ਲੱਖ ਜੂਨਾਂ ਵਿੱਚ ਪੈਂਦੇ ਹਨ। ਇਹ ਉਹਨਾਂ ਦਾ ਵਿਸ਼ੇਸ਼ ਕਰਕੇ ਮਨੁੱਖਾ ਜਨਮ ਕੁਕਰਮਾਂ ਵਿੱਚ ਲੱਗ ਕੇ ਸਾਰਾ ਹੀ ਵਿਅਰਥ ਚਲਿਆ ਜਾਏਬਾ ਜਾਂਦਾ ਹੈ। ਹਰ ਦੇਹ ਬਿਮਲ ਮਤ ਗੁਰ ਸਾਧ ਪਗ ਸੇਵੈ, ਹਰ ਹਰ ਹਮ ਹਰ ਮੀਠ ਲਗਾਏਬਾ। ਹੇ ਹਰ ਪਰਮੇਸ਼ਰ ਜੀ, ਮੈਨੂੰ ਬਿਮਲ ਉੱਜਲ ਬੁੱਧੀ ਮਤ ਦੇਣਾ ਕਰੋ, ਜਿਸ ਕਰਕੇ ਮੈਂ ਉਹਨਾਂ ਸਾਧ ਸ੍ਰੇਸ਼ਟ ਸਤਿਗੁਰਾਂ ਦੇ ਪਗ ਚਰਨਾਂ ਦਾ ਸੇਵਾ ਸੇਵਨ ਕਰਾਂ, ਜਿਨ੍ਹਾਂ ਗੁਰਾਂ ਨੇ ਮੈਨੂੰ ਹਰ ਪਰਮੇਸ਼ਰ ਜੀ ਤੁਹਾਡਾ ਨਾਮ ਵਿਸ਼ੇਸ਼ ਕਰਕੇ ਮੀਠ ਪਿਆਰਾ ਲਗਾਏ ਬਾ ਲਗਾਇਆ ਹੈ। ਜਨ ਨਾਨਕ ਰੇਣ ਸਾਧ ਪਗ ਮਾਗੈ, ਹਰ ਹੋਇ ਦਇਆਲ ਦਿਵਾਏਬਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਮੈਂ ਜਨ ਦਾਸ ਸਾਧ ਸ੍ਰੇਸ਼ਟ ਜਨਾਂ ਦੇ ਪਗ ਚਰਨਾਂ ਦੀ ਰੇਣ ਧੂੜੀ ਮੰਗਦਾ ਹਾਂ। ਇਸ ਕਰਕੇ ਹੇ ਹਰ ਪਰਮੇਸ਼ਰ, ਆਪ ਜੀ ਦਿਆਲੂ ਹੋ ਕਰਕੇ ਮੈਨੂੰ ਉਹ ਧੂੜ ਵਿਸ਼ੇਸ਼ ਕਰਕੇ ਦਿਵਾਏ ਬਾ ਦਿਵਾਉਣਾ ਕਰੋ ਜੀ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।